ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ। ਪੇਮੈਂਟ ਆਨਲਾਈਨ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 4 ਵਜੇ, ਪਰ ਸੰਡੇ ਨੂੰ ਵੀਡੀਓ ਹੈ ਜਿਹੜੀ ਉਹ ਹਮੇਸ਼ਾ 11 ਵਜੇ ਆਊਗੀ ਸਵੇਰੇ। ਠੀਕ ਹੈ ਜੀ। ਲਓ, ਪਹਿਲਾ ਸੂਟ ਦੇਖੋ, ਕਾਫੀ ਪਿਆਰੇ ਸੂਟ ਨੇ। ਹੁਣ ਥੋੜੀ ਡਿਜ਼ਾਈਨਿੰਗ ਹੈ ਜਿਹੜੀ ਉਹ ਚੇਂਜ ਹੋ ਕੇ ਆਈ ਹੈ। ਟੂ ਟੋਨ pashmina ਹੋਊਗਾ ਜੀ, ਮੈਂ ਤੁਹਾਨੂੰ ਸਾਈਡ ਤੋਂ ਦਿਖਾ ਦਿੰਨੀ ਆ। ਵਿੱਚ ਬਲੈਕ ਥ੍ਰੈਡ ਹੋਊਗਾ ਨਾਲ ਇਹਦੇ, ਠੀਕ ਹੈ। ਔਰ ਤੁਸੀਂ ਨੇੜੇ ਇਦਾਂ ਵੀ ਦੇਖ ਸਕਦੇ ਹੋ, ਇਹ ਟੂ ਟੋਨ pashmina.
ਆਹ ਰੰਗ ਇਹਦਾ ਹਰਾ।
ਹਰਾ ਹੀ ਕਹਿ ਸਕਦੇ ਹਾਂ।
ਹਰਾ ਜਿਹਾ ਹੀ ਹੈ। ਇਹ ਚ ਹਰਾ ਨਾ ਹੁੰਦਾ।
ਲਓ ਜੀ, ਪਰ ਮਿਣਤੀ ਤਾਂ ਆਪਾਂ ਬਾਅਦ ਚ ਕਰਦੇ ਹਾਂ, ਪਹਿਲਾਂ ਡਿਜ਼ਾਈਨਿੰਗ ਦੇਖ ਲਓ। ਤੁਸੀਂ ਆਹ ਦੇਖੋ ਕਿ ਇਹਦੇ ਵਿੱਚ ਨਾ ਜਰੀ ਦਾ ਯੂਜ਼ ਹੋਇਆ ਹੋਇਆ, ਥ੍ਰੈਡ ਐਂਡ ਜਰੀ, ਠੀਕ ਹੈ। ਔਰ ਆਹ ਹੈਗਾ ਜਿਹੜਾ ਇਹ ਕਟ ਵਰਕ ਹੈ, ਜਰੀ ਨਾਲ ਕਟ ਵਰਕ ਕੀਤਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ। ਔਰ ਨੀਚੇ ਇਹ ਹੈਗਾ ਜੀ ਘੇਰਾ, ਬਹੁਤ ਪਿਆਰਾ ਸੂਟ ਹੈ। ਮੈਂ ਹੁਣ ਨਾਪ ਕੇ ਦੱਸ ਦਿੰਨੀ ਆ। ਲਓ ਜੀ, ਲੈਂਥ ਨਾਪ ਦਿੰਨੀ ਹੈ। ਲੈਂਥ ਹੈਗੀ ਹੈ ਜੀ ਇਹਦੀ 41 ਹੈ, ਤੁਸੀਂ 41.5 42 ਤੱਕ ਕਰ ਸਕਦੇ ਹੋ। ਘੇਰਾ ਦੇਖ ਲਓ, ਘੇਰਾ ਇਹਦਾ 23 ਹੈ। ਲਓ ਜੀ, ਤੇ ਅਗਲਾ ਵਰਕ ਦਿਖਾਉਣੀ ਹੈ ਤੁਹਾਨੂੰ ਮੈਂ ਬਾਜੂ ਦਾ। ਆ ਲਓ ਜੀ, ਇਹ ਹੈਗਾ ਬਾਜੂ ਦਾ ਵਰਕ, ਠੀਕ ਹੈ, ਜਰੀ ਪਲੱਸ ਥ੍ਰੈਡ ਵਰਕ।
ਬਹੁਤ ਵਰਕ।
ਔਰ pashmina ਬਹੁਤ ਸੋਹਣਾ ਹੈ, ਏਕੇ ਟੈਕਸ ਦਾ pashmina ਹੋਊਗਾ, ਟੂ ਟੋਨ pashmina ਹੋਊਗਾ, ਠੀਕ ਹੈ। ਖਿੰਡ ਗਿਆ, ਖਿੰਡ ਜੇ ਗਿਆ, ਚਲੋ ਇਦਾਂ ਦਿਖਾਉਣੀ ਹੈ। ਲਓ ਜੀ, ਹੁਣ ਮੈਂ ਤੁਹਾਨੂੰ ਫਰੰਟ ਚੰਗੀ ਤਰ੍ਹਾਂ ਦਿਖਾ ਦਾਂ ਇਹਦਾ। ਲਓ, ਬਹੁਤ ਪਿਆਰਾ ਸੂਟ ਤੇ ਪ੍ਰਾਈਸ ਹੋਊਗੀ ਜੀ 1495। ਅਗਰ ਦੋ ਸੂਟ ਚੱਕੋਗੇ ਤਾਂ ਦੋਨਾਂ ਚੋਂ 50-50 ਲੈਸ ਹੋ ਜਾਣਗੇ ਤੇ 1450, 1400 ਚ ਆ ਜਾਣਗੇ, ਠੀਕ ਹੈ ਜੀ। ਤੇ ਅਗਲਾ ਦੇਖੋ, ਇਹ ਹੈਗਾ ਰਸਟ ਕਲਰ, ਟੂ ਟੋਨ pashmina ਹੋਊਗਾ ਔਰ ਰਸਟ ਕਲਰ ਦੇ ਵਿੱਚ ਹੋਊਗਾ। ਇਹ ਆ ਲਓ, ਬਾਹਲਾ ਖੋਲ੍ਹਣ ਦੀ ਲੋੜ ਨਹੀਂ, ਹੁਣ ਤੁਸੀਂ ਆਈਡੀਆ ਲੈ ਲਿਆ, ਡਿਜ਼ਾਈਨ ਸਾਰਾ ਤੁਹਾਨੂੰ ਪਤਾ ਲੱਗ ਗਿਆ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ। ਘੇਰਾ 23 ਹੋਊਗਾ ਤੇ ਲੈਂਥ 41.5, 41.25 ਹੋਊਗੀ, ਤੁਸੀਂ 42 ਤੱਕ ਆਰਾਮ ਨਾਲ ਲਿਜਾ ਸਕਦੇ ਹੋ, ਠੀਕ ਹੈ ਜੀ। ਤੇ ਕੱਟ ਜਿੰਨੀ ਮਰਜ਼ੀ ਕਰ ਲਿਓ, ਉੱਪਰੋਂ ਕੱਟ ਸਕਦੇ ਹੋ। 1495। ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਕਿਹੜਾ ਸੂਟ ਕਹਾਂਗੇ ਆਪਾਂ, ਕਲਰ ਕਿਹੜਾ ਕਹਾਂਗੇ? ਜਾਮਣੀ ਪਿੰਕ ਜਿਹਾ ਹੈ।
ਸਹੀ ਆਈ ਜਾਂਦਾ।
ਹਾਂ, ਸਹੀ ਆ ਰਿਹਾ ਜੀ, ਦੇਖ ਲਓ ਤੁਸੀਂ, ਬਹੁਤ ਸੋਹਣੇ ਆ ਕਲਰ ਤਾਂ ਇੱਕ ਤੋਂ ਇੱਕ ਨੇ ਜੀ, ਠੀਕ ਹੈ ਜੀ। ਤੇ ਵਰਕ ਬਹੁਤ ਸੋਹਣਾ, ਸਫਾਈ ਦਾ ਵਰਕ ਹੋਇਆ ਹੋਇਆ ਔਰ ਕਲਰ ਬਹੁਤ ਸੋਹਣੇ ਆ। ਲਓ, ਅਗਲਾ ਦੇਖੋ ਮਹਿੰਦੀ ਕਲਰ, ਵਰਕ ਸੇਮ ਹੀ ਆ। ਠੀਕ ਹੈ ਜੀ, ਬਹਿ ਜਾ ਬਹਿ ਜਾ ਕਰਦੇ ਸੂਟ ਆ। ਟਾਈ ਐਂਡ ਡਾਈ ਦੇ ਕਰਾਇਓ ਦੁਪੱਟੇ ਤੇ ਫਿਰ ਦੇਖਿਓ ਸੂਟ, ਫਿਰ ਦੇਖਿਓ ਇਹਨਾਂ ਦੀ ਟੌਰ ਸੂਟਾਂ ਦੀ, ਬੜੇ ਸੋਹਣੇ ਲੱਗਣਗੇ। ਤੇ ਆ ਲਓ, ਹੁਣ ਆਪਣੇ ਦੁਪੱਟੇ ਟਾਈ ਐਂਡ ਡਾਈ ਹੋ ਕੇ ਆ ਗਏ ਨੇ। ਮੈਂ ਤੁਹਾਨੂੰ ਦਿਖਾਉਣੀ ਆ ਉਹ ਸੂਟ ਕਿੰਨੇ ਸੋਹਣੇ ਲੱਗਦੇ ਨੇ। ਉਹ ਵੀ ਵਰਕ ਵਾਲੇ ਸੂਟ ਹੀ ਸੀਗੇ ਆਪਣੇ। ਤੇ ਫਿਰ ਦੇਖਿਓ ਕਿੱਡੇ ਘੈਂਟ ਸੂਟ ਲੱਗਦੇ ਆ। ਆ ਲਓ ਜੀ, ਬਹੁਤ ਪਿਆਰਾ ਸੂਟ ਹੈ। ਇਹ ਕਲਰ ਥੋੜਾ ਜਿਹਾ ਮੌਵ ਜਿਹੇ ਸ਼ੇਡ 'ਚ ਹੈਗਾ, ਇਹਨੂੰ ਕੋਈ ਵੀ ਪਾ ਸਕਦਾ। ਇਸ ਤਰ੍ਹਾਂ ਦੇ ਕਲਰ ਆ ਜਿਹੜੇ ਸਿਆਣੀਆਂ ਨਿਆਣੀਆਂ ਸਾਰੀਆਂ ਪਾ ਸਕਦੀਆਂ ਨੇ। ਲਓ ਜੀ, ਥੋੜਾ ਵਾਈਨ ਜਿਹਾ, ਜਾਮਣੀ ਜਿਹੀ ਹੈ, ਹਨਾ?
ਸਹੀ ਆਈ ਜਾਂਦਾ।
ਬਹੁਤ ਸੋਹਣਾ ਸੂਟ ਹੈ। ਇਹ ਤੋਂ ਆਈਡੀਆ ਹੋ ਜਾਊਗਾ, ਪੂਰਾ ਖੋਲਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ। ਤੇ ਪ੍ਰਾਈਸ 1495। ਇਹ ਹੈਗਾ mustard colour, exact mustard colour, ਸੋਹਣਾ ਜਿਹਾ ਮਸਟਰਡ ਕਲਰ ਤੇ ਪ੍ਰਾਈਸ ਹੈਗੀ 1495। ਠੀਕ ਹੈ ਜੀ। ਤੇ ਇਹ ਵਾਲੇ ਸੂਟ ਆ ਲਓ ਜੀ, ਇਹ ਆਪਣੇ ਜਿਹੜੇ ਜਿੰਨੇ ਕੁ ਰੀਸਟਾਕ ਹੋਏ ਨੇ, ਜਿੰਨੇ ਕੁ ਆਪਾਂ ਨੂੰ ਮਿਲੇ ਨੇ ਦੋ ਚਾਰ, ਉਹ ਆਪਾਂ ਲੈ ਜਾਂਦੇ ਨੇ। ਲਓ, ਬਹੁਤ ਸੋਹਣਾ ਸੂਟ ਹੈ, ਪੈਨਲ ਜਾਂਦੇ ਨੇ ਉੱਪਰ ਨੂੰ। ਘੇਰਾ ਨਾਪ ਦਿੰਨੀ ਆ।
ਆਹ ਰੰਗ ਸਹੀ ਹੈ।
25 ਘੇਰਾ ਜੀ ਇਹਦਾ ਤੇ ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਇਹ ਵੀ ਟੂ ਟੋਨ pashmina ਹੈ ਤੇ ਮਹਿਰੂਨ ਕਲਰ ਦੇ ਵਿੱਚ ਹੈ। 43 ਘੇਰਾ ਜੀ, 43.5 ਤੱਕ ਵੀ ਲਿਜਾ ਸਕਦੇ ਹੋ, ਘੱਟ ਜਿੰਨਾ ਮਰਜ਼ੀ ਕਰ ਲਿਓ। ਬਹੁਤ ਪਿਆਰਾ ਸੂਟ ਹੈ, ਸਾਰਾ ਥ੍ਰੈਡ ਵਰਕ ਹੈ।
ਘੇਰਾ 43 ਕਿ ਲੰਬਾਈ?
ਘੇਰਾ ਨਹੀਂ, ਲੰਬਾਈ। ਘੇਰਾ 25 ਹੈ। ਠੀਕ ਹੈ ਜੀ। ਤੇ ਬਾਜੂ ਦਿਖਾ ਦਿੰਨੀ ਆ ਇਹਦੀ। ਆ ਲਓ, ਕਾਫੀ ਵਧੀਆ ਲੱਗਦਾ ਸੂਟ ਇਹ। ਤੇ ਨੈਕਸਟ ਦੇਖੋ, ਇੱਕ ਇਹਦੇ ਚ ਆਹ ਕਲਰ ਹੈ ਜੀ, ਜਿਹੜਾ ਤੁਹਾਨੂੰ ਮੈਂ ਹੁਣੇ ਦਿਖਾਇਆ ਸੀ ਨਾ, ਉਹਦੇ ਵਿੱਚ ਇੱਕ ਇਹ ਵਾਲਾ ਕਲਰ ਹੈ। ਆ ਲਓ, ਠੀਕ ਹੈ। ਇਹ ਹੈਗਾ ਪੈਟਰੋਲ ਕਲਰ, ਸੋਹਣਾ ਜਿਹਾ ਕਲਰ ਹੁੰਦਾ ਇਹ। ਇਹਨੂੰ ਆਪਾਂ ਪੀਕੌਕ ਵੀ ਨਹੀਂ ਕਹਿ ਸਕਦੇ, ਪੀਕੌਕ ਵਾਲੀ ਸਾਈਡ ਨੂੰ ਹੀ ਹੁੰਦਾ। ਇਹਨੂੰ ਪੈਟਰੋਲ ਕਲਰ ਕਹਿੰਦੇ ਆਪਾਂ। ਲਓ ਜੀ, ਨੈਕਸਟ ਦੇਖੋ, ਆ ਲਓ, ਬਾਟਲ ਗ੍ਰੀਨ, ਬਹੁਤ ਪਿਆਰਾ। ਲਓ, ਹੁਣ ਆਪਾਂ ਨਾਪ ਦਿੰਨੇ ਆ ਇਹਦਾ ਘੇਰਾ। 22 ਘੇਰਾ, 22, 22.25 ਘੇਰਾ ਜੀ ਇਹਦਾ। ਤੇ ਇਹਦੇ ਨਾ ਨੀਚੇ ਉਦਾਂ ਕੱਟ ਜੇ ਪਏ ਹੋਏ ਨੇ। ਆ ਲਓ, ਇਹ ਟੂ ਟੋਨ pashmina ਤਾਂ ਨਹੀਂ ਹੈਗਾ ਵੈਸੇ, ਏਕੇ ਟੈਕਸ ਦਾ pashmina ਹੈਗਾ, ਕੁਮਕੁਮ pashmina ਬਾਈ ਏਕੇ ਟੈਕਸ। ਠੀਕ ਹੈ। ਤੇ ਨੈਕਸਟ ਹੈ ਜੀ ਇਹਦਾ ਬਾਜੂ ਦਾ ਵਰਕ। ਆ ਲਓ।
ਗਾਂਹ ਤੱਕਰ।
ਨਹੀਂ, ਇੰਨਾ ਹੀ ਹੈ। ਇਹਦੇ ਤੇ ਵੀ ਉਦਾਂ ਹੀ ਕੱਟ ਵਰਕ ਜਿਹਾ ਹੋਇਆ ਹੋਇਆ। ਕਾਫੀ ਵਧੀਆ ਲੱਗਦਾ ਸੂਟ ਇਹ ਵੀ। ਸੂਟ ਤਾਂ ਸਾਰੇ ਹੀ ਸੋਹਣੇ ਆ ਜੀ ਪੂਰੇ, ਜਿਹੜਾ ਮਰਜ਼ੀ ਲੈ ਲਓ।
ਨੈਕਸਟ ਦੇਖੋ ਇਹ ਵਾਲਾ, ਇਹ ਵੀ ਉਹੀ ਹੈ, ਪੈਟਰੋਲ ਕਲਰ ਹੈ, ਡਿਜ਼ਾਈਨ ਉਹੀ ਹੈ। ਠੀਕ ਹੈ ਜੀ, ਜਿਹੜਾ ਤੁਹਾਨੂੰ ਮੈਂ ਪਹਿਲਾਂ ਦਿਖਾਤਾ ਉਹੀ ਡਿਜ਼ਾਈਨ ਹੈ। ਇਹ ਟੂ ਟੋਨ pashmina ਨਹੀਂ ਹੈ, ਇਹ ਕੇਟੈਕਸ ਦਾ ਬਹੁਤ ਸੋਹਣਾ pashmina ਹੈਗਾ, ਮਾੜਾ ਨਹੀਂ, pashmina ਬਹੁਤ ਸੋਹਣਾ ਹੈ। ਤੇ ਲਓ ਅਗਲਾ ਦੇਖੋ, ਇਹ ਟੂ ਟੋਨ pashmina ਜੀ। ਆ ਲਓ, ਠੀਕ ਹੈ ਜੀ। ਨਾਪ ਦਿੰਨੀ ਹੈ ਘੇਰਾ ਵਗੈਰਾ ਇਹਦਾ ਮੈਂ ਤੁਹਾਨੂੰ। ਆ ਲਓ, 22 ਘੇਰੇ ਦਾ, 22, 22.25, 22.25 ਤੱਕ ਜਾਊਗਾ ਇਹ, ਇਸ ਤੋਂ ਜ਼ਿਆਦਾ ਨਹੀਂ ਜਾਂਦਾ। 44 ਘੇਰਾ ਜੀ ਇਹਦਾ, ਘੱਟ ਘੱਟ ਜਿੰਨਾ ਮਰਜ਼ੀ ਕਰ ਸਕਦੇ ਹੋ। ਲਓ, ਠੀਕ ਹੈ ਜੀ। ਆ ਲਓ, ਚੱਲ ਆ ਲਓ ਜੀ, ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਮਸਟਰਡ ਕਲਰ ਹੀ ਹੈ ਵੈਸੇ ਤਾਂ, ਟੂ ਟੋਨ pashmina ਹੈ।
ਚੱਲ।
ਔਰ ਤੁਸੀਂ ਵਰਕ ਦੇਖ ਲਓ ਇਹਦਾ, ਸਾਰੇ ਦੇ ਵਿੱਚ ਇਦਾਂ ਕਰਕੇ ਛੋਟੇ ਛੋਟੇ ਆ ਡਾਟਸ ਜੇ ਬਣੇ ਹੋਏ ਨੇ, ਕਲਰਫੁਲ ਥ੍ਰੈਡ ਵਰਕ ਹੋਇਆ ਹੋਇਆ ਘੇਰੇ ਤੇ। ਘੇਰਾ ਆਪਾਂ ਨਾਪ ਦਿੰਨੇ ਆ ਤੁਹਾਨੂੰ।
ਰੰਗ ਇੱਥੇ ਰੰਗ ਸਹੀ ਹੈ, ਇੱਥੇ ਸਹੀ ਆ।
ਹਾਂ, ਕਲਰ ਬਿਲਕੁਲ ਸਹੀ ਆ ਰਿਹਾ ਲਗਭਗ, ਪਰ ਵਧੀਆ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਲਓ ਜੀ, ਘੇਰਾ ਹੈਗਾ ਇਹਦਾ, ਘੇਰਾ ਦੱਸ ਦਿੰਨੀ ਆ ਤੁਹਾਨੂੰ ਮੈਂ, ਘੇਰਾ ਇਹਦਾ ਹੈਗਾ ਲਗਭਗ 20, ਠੀਕ ਹੈ। ਪਰ ਇਹ ਐ ਨਹੀਂ ਹੈ ਕਿ 20 ਤੁਸੀਂ ਕਰਨਾ, 20 ਤੋਂ ਵਧਾ ਵੀ ਸਕਦੇ ਹੋ ਕਿਉਂਕਿ ਇਹ ਫੁੱਲ ਨੇ ਵਿਚਾਲੇ, ਠੀਕ ਹੈ।
ਇਹ ਤਾਂ ਫੁੱਲ ਹੈ।
23 24 ਤੱਕ ਆਰਾਮ ਨਾਲ ਲਿਜਾ ਸਕਦੇ ਹੋ। ਤੇ ਅੱਗੇ ਹੈ ਜੀ ਇਹਦਾ ਬਾਜੂ ਦਾ ਵਰਕ। ਆ ਲਓ, ਇਹ ਹੈ ਇਹਦਾ ਬਾਜੂ ਵਰਕ, ਇੱਕ ਇੱਕ ਫਲਾਵਰ, ਬਹੁਤ ਸੋਹਣਾ ਸੂਟ ਹੈ।
ਨੇੜੇ ਆ ਕੇ ਸਹੀ ਹੁੰਦਾ, ਦੂਰੋਂ ਨਾ ਹੋਰ ਹੀ ਆ ਜਾਂਦਾ।
ਅੱਛਾ, ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ।
ਹਾਂ ਹਾਂ ਹਾਂ,
ਲਓ, ਠੀਕ ਹੈ, ਠੀਕ ਹੈ।
ਇੱਥੇ ਸਹੀ ਸੋਹਣਾ ਸੀ।
ਚਲ ਲਓ ਜੀ, ਨੈਕਸਟ ਦੇਖੋ ਰਸਟ ਕਲਰ, ਇਹ ਵੀ ਟੂ ਟੋਨ pashmina, ਸਾਈਡ ਤੋਂ ਪਤਾ ਲੱਗ ਜਾਊਗਾ ਤੁਹਾਨੂੰ, ਇਹਦੇ ਵਿੱਚ ਬਲੈਕ ਦਾ ਥ੍ਰੈਡ ਹੈਗਾ ਨਾਲ, ਠੀਕ ਹੈ ਜੀ। ਬਹੁਤ ਸੋਹਣਾ pashmina ਤੇ ਕਲਰ ਤਾਂ ਬਹੁਤ ਹੀ ਜ਼ਿਆਦਾ ਸੋਹਣਾ, ਕਲਰ ਦੀ ਤਾਂ ਤੁਸੀਂ ਬਿਲਕੁਲ ਚਿੰਤਾ ਨਾ ਕਰੋ। ਜਿਹੜੇ ਜਿਹੜੇ ਵੀ ਆਪਣੇ ਕੋਲੇ ਕਲਰ ਦੁਬਾਰਾ ਆਏ ਨੇ,
ਆਹ ਕਲਰ ਇੱਥੇ ਵੇਖ ਲੈਣ, ਕਲਰ ਸਹੀ ਹੈ ਬਸ।
ਬਹੁਤ ਸੋਹਣਾ ਰਸਟ ਕਲਰ ਹੈ। ਜੋ ਆਏ ਨੇ ਉਹ ਆਪਾਂ ਤੁਹਾਨੂੰ ਦਿਖਾਤੇ ਜਿੰਨੇ ਕੁ ਮਿਲੇ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਜੀ ਇਹਨਾਂ ਸੂਟਾਂ ਲਈ, ਬਹੁਤ ਹੀ ਜ਼ਿਆਦਾ। ਤੇ ਮੈਨੂੰ ਲੱਗਦਾ ਹੁਣ ਆਪਾਂ ਵੀਡੀਓ ਦਾ ਇੱਥੇ ਕਰ ਦਈਏ ਐਂਡ, ਤੇ ਫਿਰ ਮਿਲਦੇ ਹਾਂ ਕੱਲ ਨੂੰ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।